ਘੰਟੇ ਦੇ ਮੀਂਹ ਨਾਲ।
ਇਹ ਤਾਂ ਦੂਜੀ ਬਾਰਿਸ਼ ਹੋਈ ਹੈ ਇਸ ਵਾਰ ਮਾਨਸੂਨ ਤੋਂ ਲੈ ਕੇ। ਅੱਧੇ ਘੰਟੇ ਬਾਰਿਸ਼ ਨੇ ਜਲ ਥਲ ਕੀਤੀ ਵੀ ਹੈ। ਨਾ ਨਾਲੇ ਸਫਾਈ ਹੋਈ, ਨਾ ਛੋਟੇ ਨਾਲੇ ਸਫਾਈ ਹੋਈ। ਅੱਗੇ ਜਾ ਕੇ ਪਤਾ ਨਹੀਂ ਕੀ ਬਣੂ ਜੇ ਹੁਣੇ ਇਹ ਹਾਲਾਤ ਨੇ।
ਪਾਣੀ ਵੜ ਗਿਆ ਘਰ ਦੇ?
ਪਾਣੀ ਘਰਾਂ ਅੰਦਰ ਵੜਿਆ ਹੋਇਆ ਜੀ। 5:30 ਵਜੇ ਲੱਗੇ ਪਿਆ ਕੱਢਣ। ਸਾਰਾ ਮਹੱਲਾ ਦੇਖ ਲਓ ਆ ਕੇ, ਕੱਲਾ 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 ਘਰ ਚੈੱਕ ਕਰ ਲਓ, ਪਾਣੀ ਅੰਦਰ ਸਭ ਦੇ ਘਰਾਂ ਦੇ।
ਕਿੰਨਾ ਕੁ ਮੀਂਹ ਪਿਆ ਜੀ?
ਮੀਂਹ ਤਾਂ ਸਿਰਫ ਅੱਧਾ ਘੰਟਾ ਮੀਂਹ ਪਿਆ, ਸਿਰਫ ਅੱਧੇ ਘੰਟੇ ਮੀਂਹ ਨੇ ਆਹ ਹਾਲਾਤ ਕਰਤੇ ਜੀ। ਸਾਨੂੰ 6 ਮਹੀਨੇ ਕਹਿੰਦੇ ਆ ਰਹੇ ਵੀ ਸਾਡਾ ਬਸੰਤਪੁਰ ਮਹੱਲਾ ਨਾਲਾ ਸਾਫ਼ ਕਰ ਦਿਓ ਜੀ। ਪੱਪੂ ਜੀ ਨੂੰ ਕਿਹਾ।
ਕੰਧ ਦੇ ਬਾਵਜੂਦ ਵੀ ਦੇਖ ਲਓ, ਪਾਣੀ ਅੰਦਰ ਵੜ ਕੇ ਸਾਰੀਆਂ ਮਸ਼ੀਨਾਂ ਖਰਾਬ ਹੋ ਗਈਆਂ, ਨੁਕਸਾਨ ਹੋ ਗਿਆ, ਸਾਰਾ ਪੇਪਰ ਭਿੱਜ ਗਿਆ। ਦੱਸੋ ਇਹਦੀ ਭਰਪਾਈ ਕੌਣ, ਸਰਕਾਰ ਕਰੂ, ਕੌਣ ਕਰੂਗੀ? ਕਹਿੰਦੇ ਆ ਸੜਕਾਂ ਉੱਚੇ ਚੱਕਦੀ, ਉੱਚੇ ਚੱਕਦੀ ਏ, ਉੱਚੇ ਚੱਕ ਕੇ ਤਾਂ ਹੋਰ ਸਾਡੇ ਤਾਂ ਘਰ ਚ ਅੰਦਰ ਵੀ ਪਾਣੀ ਵੜੂਗਾ।
ਬਿਮਾਰ ਬੰਦੇ ਅਸੀਂ।
ਕੀ ਕਰੀਏ ਅਸੀਂ ਤਾਂ?
ਅਸੀਂ ਬਿਮਾਰ ਬੰਦੇ ਆ।
ਗਰੀਬ ਬੰਦੇ ਆ, ਛੱਤਾਂ ਉੱਚੇ ਚੱਕੀਏ, ਫਰਸ਼ ਉੱਚੇ ਚੱਕੀਏ, ਕੀ ਕਰੀਏ?
ਅਸੀਂ ਬਿਮਾਰ ਬੰਦੇ ਹੈਗੇ ਦੋਨੋਂ ਜਣੇ, ਪਾਣੀ ਚੱਕੀ ਕਰਾਂਗੇ ਕਿ ਆਪਣੇ ਸਰੀਰ ਦਾ ਕਰਾਂਗੇ, ਦੱਸੋ ਸਾਨੂੰ ਨਾ।
ਬਹੁਤ ਔਖਿਆ ਸਾਨੂੰ, ਐਸਾ ਬ੍ਰੇਨ ਦੇ ਪੇਸ਼ੈਂਟ ਆ ਮੈਂ ਤਾਂ। ਕੀ ਕਰੀਏ, ਕੀ ਨਾ ਕਰੀਏ, ਦੱਸੋ ਅਸੀਂ? ਕੌਣ ਕੱਢੂ? ਕਮੇਟੀ ਕੱਢੂ ਆ ਕੇ ਪਾਣੀ ਅੰਦਰੋਂ ਦੁਕਾਨਾਂ 'ਚ?
ਸਭ ਤੋਂ ਵੱਧ ਪਾਣੀ ਖੜਦਾ ਹੈ। ਸਰਕਾਰ ਨੂੰ ਸਭ ਤੋਂ ਵੱਧ ਇਸ ਏਰੀਏ ਦੇ ਉੱਤੇ ਕੰਸੰਟਰੇਟ ਕਰਨਾ ਚਾਹੀਦਾ ਹੈ ਤਾਂ ਜੋ ਜਿਹੜੇ ਉਰੇ ਦੁਕਾਨਦਾਰ ਹੈ ਉਹਨਾਂ ਨੂੰ ਇਹ ਮੁਸ਼ਕਲਾਂ ਨਾ ਆਉਣ। ਪਰ ਵਾਰ-ਵਾਰ ਵਾਰ-ਵਾਰ ਸਰਕਾਰ ਨੂੰ ਕਹਿਣ ਦੇ ਬਾਵਜੂਦ ਵੀ ਸਾਡੇ ਜਿਹੜੇ ਇਸ ਕੰਮ ਦੇ ਉੱਤੇ ਕੋਈ ਹਜੇ ਤੱਕ ਕੰਮ ਨਹੀਂ ਹੋਇਆ। ਪਿਛਲੇ ਸਾਲ ਵੀ ਸਰਕਾਰਾਂ ਦੇ ਉਰੇ ਕਹਿੰਦੇ ਸੀਗੇ ਵੀ ਉਰੇ ਤੁਹਾਡਾ ਪਾਣੀ ਨਹੀਂ ਖੜਨ ਦਿੱਤਾ ਜਾਊਗਾ, ਪਰ ਤੁਸੀਂ ਦੇਖ ਰਹੇ ਹੋ ਵੀ ਹੁਣ ਉਰੇ ਤਲਾਬ ਬਣ ਗਿਆ। ਉਰੇ ਸਾਨੂੰ ਕਿਸ਼ਤੀਆਂ ਲੈ ਕੇ ਜਾਣਾ, ਸੜਕ ਪਾਰ ਕਰਨ ਵਾਸਤੇ ਸਾਨੂੰ ਕਿਸ਼ਤੀਆਂ ਦੀ ਜ਼ਰੂਰਤ ਪਏਗੀ। ਤਾਂ ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ, ਬੱਸਾਂ ਵਾਲੇ, ਸਕੂਲਾਂ ਵਾਲੇ ਬੱਚੇ ਕਿੰਨੇ ਉਰੇ ਮੁਸ਼ਕਲ ਨਾਲ ਲੰਘ ਰਹੇ ਨੇ।